ਹਾਂਜੀ, ਤੇ ਲਓ ਵੀ ਮਿੱਤਰੋ, ਹੋ ਗਏ ਵਾਹਵਾ ਲੇਟ ਅੱਜ, ਧੁੱਪ ਧੁੱਪ ਨਿਕਲੀ ਹੋਲੀ ਤੇ ਹੋ ਗਏ ਵਾਹਵਾ ਲੇਟ ਤਾਂ ਚੜਨ ਨੂੰ। ਵੀ ਐਡਾ ਵੀ ਨਹੀਂ ਲੇਟ ਹੋਏ, ਕੋਈ ਸਾਢੇ ਕੁ ਸੱਤ, ਸਵਾ ਕੁ ਸੱਤ ਹੀ ਹੋਏ ਹੋਏ ਹਾਲੇ ਤਾਂ। ਤੇ ਬਾਕੀ ਬਸ ਛੱਡਦੇ ਆਂ ਕਬੂਤਰ ਬੱਤਰ ਤਾਹਾਂ ਜਾ ਕੇ, ਦੇਖਦੇ ਆਂ ਕੀ ਮਾਹੌਲ ਚਾਲ ਆ ਤਾਹਾਂ, ਤੇ ਚੱਲਦੇ ਆਂ ਫਿਰ। ਹਲੇ ਪੌੜੀ ਪੂੜੀ ਲਾਉਣੀ ਆ ਤੇ ਛਤਰੀ ਵੀ ਲਾਉਣੀ ਆ ਹਲੇ, ਤੇ ਛਤਰੀ ਛੁਤਰੀ ਲਾਉਣੇ ਆ ਤੇ ਚੱਲਦੇ ਆਂ ਤਾਹਾਂ। ਤੇ ਉਮੀਦ ਕਰਦਾ ਸਾਰਿਆਂ ਦੇ ਘਰ ਪਰਿਵਾਰ ਸੈੱਟ ਹੋਣਗੇ ਤੇ ਜਾਨਵਰ ਹੋਣਗੇ ਸੈੱਟ। ਤੇ ਬਾਕੀ ਬਸ ਬਣਾਉਂਦੇ ਆ ਵੀਡੀਓ, ਫਿਰ ਪਾਵਾਂਗੇ ਹੱਥ ਨੇ, ਬਾਕੀ ਬਣੇ ਰਹੋ। ਮਿੱਤਰੋ, ਬੱਚੇ ਬੈਠੇ ਆ ਸਾਰੇ, ਇਹੀ ਇਹੀ ਡਾਉਣੇ ਆ, ਤੇ ਕੇਰਾਂ ਤੁਹਾਡੀ ਨਿਗਾਹ ਮਰਾ ਦਿੰਦੇ ਆ ਤੇ ਫਿਰ ਖੁੱਲੇ ਮਾਰ ਕੇ ਦਿਖਾ ਦਿਆਂ ਕਬੂਤਰ। ਤੇ ਆਹ ਡਾਉਣੇ ਆ, ਮਾਰ ਲਓ ਨਿਗਾਹ। ਤੇ ਇੱਕ ਆਹ ਬੈਠੀਆਂ ਕਬੂਤਰੀਆਂ ਤਿੰਨ, ਇੱਕ ਇਹ ਡਾਉਣੇ ਆ। ਤੇ ਬਾਕੀ ਬਸ ਛੱਡ ਦਈਏ, ਫੇਰ ਮਿਲਦੇ ਆ ਤੁਹਾਨੂੰ ਜੀ। ਤੇ ਲਓ ਵੀ ਮਿੱਤਰੋ, ਕਬੂਤਰ ਛੱਡ ਤੇ ਕੋਈ ਕੱਢਤੇ ਤਿੰਨ ਤੇ ਚਾਰ, ਨੌ ਦਸ ਕਬੂਤਰ ਕੱਢਤੇ ਮਿੱਤਰੋ। ਕੇਰਾਂ ਦਾ ਮੈਂ ਖੜ ਜੋ, ਬਾਕੀ ਮੈਂ ਗਿਣਤੀ ਜੀ ਮਾਰ ਲਾਂ ਕੇਰਾਂ। ਆ ਜਾਂਦੇ ਆ ਕਬੂਤਰ ਸਾਰੇ, ਮਾਰ ਲਓ ਨਿਗਾਹ। ਮੈਂ ਤੁਸੀਂ ਗਿਣ ਹੀ ਲਓ, ਬਾਕੀ ਮੈਂ ਗਿਣ ਗੁਣ ਕੇ ਦੱਸ ਦੂੰ ਫਿਰ ਨਹੀਂ ਤੁਹਾਨੂੰ ਵੀ ਕਿੰਨੇ ਕੱਢੇ ਆ। ਆ ਜਾਂਦੇ ਆ ਸਾਰੇ, ਮਾਰ ਲਓ ਨਿਗਾਹ ਮਿੱਤਰੋ। ਤੇ ਬਾਕੀ ਬਸ ਛਤਰੀ ਛੁਤਰੀ ਲੱਗੀ ਵੀ ਆ, ਉਹ ਲਾਤੀ ਛਤਰੀ। ਤੇ ਬਸ ਓਕੇ ਦੀਆਂ ਰਿਪੋਰਟਾਂ ਸਾਰਾ ਕੰਮ। ਤੇ ਇੱਧਰਲਿਆਂ ਨੂੰ ਵੱਡੇ ਜੋੜਿਆਂ ਨੂੰ ਬੱਚਿਆਂ ਬੱਚਿਆਂ ਨੂੰ ਚੋਗਾ ਚਾਗਾ ਦੇ ਲੈਣਗੇ ਇਹ। ਤੇ ਇਹਨਾਂ ਨੂੰ ਬਸ ਦਾਣੇ ਪਾ ਦਈਏ, ਦਾਣੇ ਹੈ ਟਰੇ 'ਚ, ਪਾਣੀ ਵੀ ਪਾ ਦਈਏ। ਤੇ ਉਹ ਬੱਚਾ ਦੇਖ ਲਓ, ਉਹ ਬੱਚੇ ਦੇਖ ਲਓ, ਇੱਕ ਉਹ ਬੈਠਾ ਕਬੂਤਰੀ ਮਗਰ, ਉਹ ਦੇਖ ਲਓ। ਤੇ ਬਾਕੀ ਬਸ ਇੱਧਰ ਦਾ ਕਬੂਤਰ ਥੋੜੀ ਰਹਿ ਗਏ ਇੱਧਰਲੇ ਖੁੱਡੇ 'ਚ ਤਾਂ, ਜਿਹੜਾ ਇੱਧਰਲਾ ਖੁੱਡਾ ਆਪਣਾ, ਆਹ ਦੇਖੋ ਇੱਧਰ ਤਾਂ ਆਹੀ ਰਹਿ ਗਏ, ਕੱਢੇ ਨਹੀਂ ਜਾਣ ਕੇ। ਕੁਛ ਅੰਦਰ ਤਾਂ ਰਿਹਾ ਸੀ ਜੀ ਰੱਖੀ ਬੈਠੇ ਆ ਵੀ ਕੱਢ ਦਿੰਨੇ ਆ, ਦੇਖਦੇ ਆ, ਬਾਕੀ ਇਹਨੂੰ ਵੀ ਛੱਡ ਦਿੰਨੇ ਆ। ਤੇ ਬਾਕੀ ਬਸ ਆ ਬੈਠੇ ਆ ਤੇ ਇਹਨਾਂ ਨੂੰ ਦਾਣੇ ਦੂਣੇ ਪਾ ਦਿਆਂਗੇ। ਮਿੱਤਰੋ, ਤਾਹਾਂ ਉੱਚਾ ਕਰਕੇ ਜਾਲ ਵੀ ਲਾਤਾ, ਤੇ ਜਿਹੜੇ ਉੱਚੇ ਬੱਚੇ ਅੰਦਰ ਬੈਠੇ ਸੀ ਤੇ ਜਿਹੜੇ ਅੱਜ ਵਿਹਲੇ ਵਿਹਲੇ ਨਹੀਂ ਸੀ ਹੋਏ, ਉਹਨਾਂ ਨੂੰ ਵੀ ਨਾਲ ਹੀ ਜਾਲ 'ਚ ਪਾਤਾ, ਉਹ ਲਾਤਾ ਜਾਲ ਤਾਹਾਂ ਕਰਕੇ। ਤੇ ਛਤਰੀ ਉਹ ਲੱਗੀ ਪਈ ਆ, ਦਿਖਾਤੀ ਸੀ। ਤੇ ਕਬੂਤਰਾਂ ਤੇ ਨਿਗਾਹ ਮਰਾ ਦਈਏ ਤੁਹਾਡੀ, ਆ ਫਿਰਦੇ ਆ, ਮਾਰ ਲਓ ਨਿਗਾਹ, ਆ ਜਾਂਦੇ ਆ, ਮਾਰ ਲਓ ਨਿਗਾਹ ਮਿੱਤਰੋ। ਤੇ ਬਾਕੀ ਬਾਤ ਦੇਖਦੇ ਆ ਕੀ ਟਾਈਮ ਟੂਮ ਕਰਦੇ ਆ। ਕੋਈ ਸਾਢੇ ਸੱਤ ਛੱਡ ਤੇ ਸਾਰੇ ਕਬੂਤਰ, ਸਾਢੇ ਸੱਤ ਛੱਡ ਤੇ, ਤੇ ਬਾਕੀ ਦੇਖਦੇ ਆ ਕੀ ਟਾਈਮ ਟੂਮ ਕਰਦੇ ਆ। ਆ ਫਿਰਦੇ ਆ। ਤੇ ਬਾਕੀ ਬਸ ਆ ਦਾਣੇ ਦੂਣੇ ਰੱਖ ਦਿੰਦੇ ਆ ਇੱਧਰਲੇ ਖੁੱਡੇ ਵਾਲੇ ਦਾਣੇ ਰੱਖਣ ਵਾਲੇ ਤੇ ਪਾਣੀ ਵੀ ਪਾਉਣ ਵਾਲਾ। ਇੱਧਰਲੇ ਖੁੱਡੇ ਵਾਲਿਆਂ ਦਾ ਓਕੇ ਕਰ ਦਿੰਦੇ ਆ ਕੰਮ, ਉੱਧਰਲਿਆਂ ਦਾ ਓਕੇ ਹੀ ਆ ਬਸ, ਉਹਨਾਂ ਨੂੰ ਫੇਰ ਦਾਣੇ ਪਾਵਾਂਗੇ ਜਦੋਂ ਸਾਰੇ ਬਹਿ ਬੂ ਗਏ, ਨਹੀਂ ਉਦੋਂ ਪਹਿਲਾਂ ਪਾ ਦਿਆਂਗੇ। ਜੇ ਕੁਛ ਕਬੂਤਰ ਬਹਿ ਗਏ ਜਦੋਂ, ਉਦੋਂ ਦਾਣੇ ਦੂਣੇ ਉੱਧਰਲਿਆਂ ਨੂੰ ਪਾ ਦਿਆਂਗੇ। ਕੇਰਾਂ ਇੱਧਰਲਿਆਂ ਦਾ ਓਕੇ ਕਰ ਦਈਏ ਕੰਮ, ਦਾਣੇ ਦੂਣੇ ਪਾ ਦਈਏ। ਲਓ ਵੀ ਮਿੱਤਰੋ, ਇੱਧਰਲਿਆਂ ਨੂੰ ਦਾਣੇ ਵੀ ਕਰਤੇ ਤੇ ਪਾਣੀ ਵੀ ਕਰਤਾ ਓਕੇ, ਦਾਣਾ ਪਾਣੀ ਪਾਤਾ, ਇਹਨਾਂ ਦਾ ਹੋ ਗਿਆ ਡਨ। ਤੇ ਇੱਧਰਲਿਆਂ ਦਾ ਵੀ ਹੋ ਗਿਆ ਕੰਮ ਡਨ। ਤੇ ਪਾਣੀ ਵੀ ਪਾਤਾ ਤੇ ਦਾਣੇ ਵੀ ਪਾਤੇ ਤੇ ਖਾ ਹੀ ਜਾਂਦੇ ਕਬੂਤਰ। ਤੇ ਬਾਕੀ ਬਸ ਕਬੂਤਰਾਂ ਕਬੂਤਰਾਂ ਦੇ ਨਿਗਾਹ ਮਰਾ ਦਿੰਦੇ ਆ। ਉੱਚੇ ਉੱਚੇ ਬਾਗੇ ਕੇਰਾਂ ਦਾ ਕਬੂਤਰ, ਤੇ ਬਾਕੀ ਨਿਗਾਹ ਮਰਾਉਣੇ ਤੁਹਾਡੀ, ਆ ਜਾਂਦੇ ਆ। ਦੇਖੋ ਜ਼ੀਰੋ ਪੁਆਇੰਟ ਪੰਜ ਤੇ, ਹੁਣ ਦੇਖੋ ਇੱਕ ਪੁਆਇੰਟ ਪੰਜ ਤੇ।
ਚੱਕੋ ਵੀ ਆ ਜਾਂਦੇ ਆ। ਬਾਕੀ ਮਿਲਦੇ ਆ, ਦਿਖਾਉਂਦੇ ਆ ਤੁਹਾਨੂੰ ਵੀ ਕੀ ਟਾਈਮ ਟੂਮ ਕਰਦੇ ਆ। ਦਿਨ ਵਧੀਆ ਲੱਗਿਆ ਹੋਇਆ ਅੱਜ, ਧੁੱਪ ਆ। ਕੋਈ ਮਿੱਤਰੋ, ਸਾਢੇ ਕੁ ਨੌ ਦਾ ਟਾਈਮ ਹੋ ਗਿਆ, ਸਾਢੇ ਨੌ ਦਸ ਦਾ। ਤੇ ਆਹ ਦੋ ਆ ਕੇ ਬਹਿ ਗਈਆਂ, ਕਿਉਂ ਕੱਲ ਵੀ ਉੱਡ ਕੇ ਆਈਆਂ ਸੀ, ਅੱਜ ਵੀ ਉੱਡ ਕੇ ਆਈਆਂ। ਆਹ ਦੋ ਤੇ ਆਹ ਕਬੂਤਰ ਬਹਿ ਗਿਆ ਜਿਹੜਾ ਕੱਲ ਲੇਟ ਬੈਠਾ ਸੀ ਸਾਰਿਆਂ ਨਾਲੋਂ, ਤੇ ਇੱਕ ਆਹ ਬੱਚਾ ਬਹਿ ਗਿਆ। ਟੋਟਲ ਚਾਰ ਕਬੂਤਰ ਬਹਿ ਗਏ ਤੇ ਬਾਕੀ ਆ ਫਿਰਦੇ ਆ। ਚਾਰ ਹੋ ਜਾਂਦੇ ਆ, ਦੋ ਆ ਜਾਂਦੇ ਆ, ਦੋ ਆ ਆ ਗਏ, ਚਾਰ ਦੋ ਛੇ, ਦੋ ਅੱਠ, ਤੇ ਕੋ ਤਹਾਂ ਉੱਚਾ ਫਿਰਦਾ ਆ ਆਉਂਦਾ ਕਬੂਤਰ, ਮਾਰ ਲਓ ਨਿਗਾਹ। ਚਾਰ ਬਹਿ ਗਏ, ਤੇਰਾਂ ਕਬੂਤਰ ਆਏ ਹੋਏ ਸੀ, ਦਸ ਨੌ ਨੌ ਕਬੂਤਰ ਫਿਰਦੇ ਆ ਹਲੇ ਮਿੱਤਰੋ। ਬਾਕੀ ਦੇਖਦੇ ਆ, ਜਾਲ ਜੂਲ ਵਾਲੇ ਬੈਠੇ ਆ ਉਵੇਂ, ਤੇ ਬਾਕੀ ਇਹਨਾਂ ਨੂੰ ਆਪਾਂ ਪਾਣੀ ਪੂਣੀ ਧਰਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਾਕੀ ਬਸ ਮਿਲਦੇ ਆ ਮਿੱਤਰੋ। ਆ ਤਾਂ ਆ ਕੇ ਬਹਿ ਗਈ ਆ ਕਬੂਤਰੀ, ਕੱਲੀ ਆ ਬੈਠੀ ਆ, ਇਹ ਬਾਰਾਂ ਕੁ ਵਜੇ ਆ ਕੇ ਬਹਿ ਗਈ ਸਹੀ। ਤੇ ਬਾਕੀ ਆ ਦੋ ਕਬੂਤਰ ਆ ਕੇ ਬਹਿ ਗਏ, ਇੱਕ ਤਾਂ ਆਹ ਬੈਠਾ ਚਿੱਟੀਆਂ ਦਾ, ਇੱਕ ਆ ਬੈਠਾ ਚਿੱਟੀਆਂ ਦਾ ਬਾਰਾਂ ਵਜੇ। ਤੇ ਬਾਕੀ ਆਹ ਬੱਚਾ ਤਾਂ ਪਹਿਲਾਂ ਹੀ ਬਹਿ ਗਿਆ ਸੀ ਜਿਹੜਾ ਆ ਬੈਠਾ ਆਹਾ, ਤੇ ਉਹ ਬੱਚਾ ਵੀ ਉਹ ਆਹ ਜਿਹੜੇ ਚਾਰ ਬੱਚੇ ਅੱਡ ਬੈਠੇ ਆ, ਇਹ ਕੋਈ ਬੈਠੇ ਸੀ ਇਹ ਆਪਣੇ ਸਾਢੇ ਕੁ ਗਿਆਰਾਂ, ਹਾਂ ਇਹ ਕੋਈ ਸਾਢੇ ਕੁ ਗਿਆਰਾਂ ਬਹਿ ਗਏ ਸੀ ਬੱਚੇ। ਅੱਜ ਦਾਣੇ ਦੂਣੇ ਰਿਹਾ ਸੀ ਕੁਛ ਤਾਂ ਇਹਨਾਂ ਅੰਦਰ। ਬਾਕੀ ਪਾਣੀ ਪੂਣੀ ਧਰਦੇ ਇਹਨਾਂ ਨੂੰ, ਪਾਣੀ ਪੂਣੀ ਪਿਆਉਂਦੇ ਆ ਸਾਰੇ ਕਬੂਤਰਾਂ ਨੂੰ। ਤੇ ਬਾਕੀ ਇੱਕ ਕਬੂਤਰ ਫਿਰਦਾ ਰਹਿ ਗਿਆ, ਉਹ ਜਾਲ ਜੂਲ ਲੱਗਿਆ ਵਾ, ਇੱਕ ਕਬੂਤਰ ਫਿਰਦਾ ਰਹਿ ਗਿਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆ ਜਾਂਦਾ ਗੁਲਾਬੀ ਕੱਛ ਵਾਲਾ, ਕੱਲੀ ਵਾਲਾ ਆ ਜਾਂਦੇ, ਤੇ ਵੀ ਨਿਗਾਹ ਮਰਾ ਦਿੰਦੇ ਤੁਹਾਡੀ। ਆ ਹੁੰਦਾ। ਬਾਕੀ ਇਹਦੇ ਰੰਗ ਬਹੁਤ ਘੈਂਟ ਲੱਗਦਾ ਲੱਗਿਆ ਵਾ, ਜਦੋਂ ਕੋਠੇ ਤੇ ਆਇਆ ਹੁਣ ਦਿਖਾਉਣਾ ਆ ਫਿਰਦਾ। ਮਿੱਤਰੋ, ਜਿਹੜਾ ਇੱਕ ਰਹਿ ਗਿਆ ਸੀ ਇਕੱਲਾ ਗੁਲਾਬੀ ਕੱਛ ਵਾਲਾ, ਉਹ ਵੀ ਆ ਕੇ ਬਹਿ ਗਿਆ ਕਬੂਤਰ, ਕੱਲੀ ਗੁਲਾਬੀ ਕੱਛ, ਇਹ ਵੀ ਆ ਕੇ ਬਹਿ ਗਿਆ। ਤੇ ਬਾਕੀ ਸਾਰੇ ਇਹਨਾਂ ਨੂੰ ਆਹ ਕਬੂਤਰੀ ਨੂੰ ਪਾਣੀ ਪਿਆ ਤਾ ਜਿਹੜੀ ਲੇਟ ਉੱਡ ਕੇ ਆਈ ਸੀ। ਇੱਧਰਲਿਆਂ ਦਾ ਵੀ ਪਾਣੀ ਹੋ ਗਿਆ, ਇੱਧਰਲਿਆਂ ਦਾ ਵੀ ਓਕੇ ਹੋ ਗਿਆ। ਬਸ ਪਾਣੀ ਖਿੱਚੇ ਤੋਂ ਕਣਕ ਧੋਂਤੀ ਪਈ, ਕਣਕ ਪਾ ਦਿਆਂਗੇ। ਤੇ ਬਾਕੀ ਬਸ ਕਣਕ ਕਣਕ ਪਾਉਂਦੇ ਆ, ਫਿਰ ਦਿਖਾਉਂਦੇ ਹੁਣ। ਮਿੱਤਰੋ, ਮੂੰਗੀ ਵੀ ਧੋਤੀ, ਮੂੰਗੀ ਤੇ ਮੂੰਗੀ ਮਾਂਗੀ ਵੀ ਧੋਤੀ ਕਬੂਤਰਾਂ ਨੂੰ ਪਾਉਣ ਵਾਲੀ ਜਿਹੜੀ, ਆਹ ਦੇਖ ਲਓ, ਮਾਰ ਲਓ ਨਿਗਾਹ। ਤੇ ਇੱਧਰ ਕਬੂਤਰਾਂ ਨੂੰ ਦਾਣੇ ਵੀ ਓਕੇ ਦੀ ਰਿਪੋਰਟਾਂ ਕਰਤੇ, ਪਾਤੇ ਸਾਰਿਆਂ ਨੂੰ ਦਾਣਿਆਂ ਦਾ, ਜਿਹੜੇ ਉੱਡ ਕੇ ਆਏ ਸੀ ਸਾਰਿਆਂ ਦਾਣਿਆਂ ਦਾ ਕੰਮ ਓਕੇ ਕਰਤਾ। ਤੇ ਉਧਰ ਵੱਡਿਆਂ ਦਾ ਵੀ ਓਕੇ ਆ ਦਾਣਿਆਂ ਦਾ ਕੰਮ ਬਸ। ਤੇ ਆ ਜਾਲ ਵਾਲੇ ਲਾ ਕੇ ਵੀ ਅੰਦਰ ਛੱਡ ਦਿੰਨੇ ਆ, ਇਹ ਵੀ ਦਾਣੇ ਦੂਣੇ ਖਾ ਲੈਣਗੇ ਆਪਦਾ, ਓਕੇ ਦੀਆਂ ਰਿਪੋਰਟਾਂ ਹੋ ਜਾਣਗੇ। ਤੇ ਬਾਕੀ ਇਹ ਓਕੇ ਕਰਤੇ ਜਮਾ। ਤੇ ਬਾਕੀ ਬਸ ਕਣਕ ਰਹਿ ਗਈ ਧੋਣ ਵਾਲੀ, ਉਹ ਵੀ ਧੋਵਾਂਗੇ। ਬਾਕੀ ਬਣੇ ਰਹੋ ਵੀਡੀਓ ਨਾਲ। ਕਬੂਤਰ ਵੀ ਸਾਰੇ ਅੰਦਰ ਕਰਤੇ ਤੇ ਦਾਣੇ ਦੂਣੇ ਇੱਥੋਂ ਚੁਗ ਲੈਣਗੇ, ਕੁਛ ਤਾਂ ਉੱਥੋਂ ਚੁਗਿਆ ਇਹ ਆਪਾਂ ਤਾਂ ਆਦਤ ਹੀ ਪਾਉਣੀ ਉੱਥੋਂ ਤਾਂ ਟੋਲੀ ਚੋਂ ਚੁਗਣ ਦੀ ਤਾਂ। ਤੇ ਬਾਕੀ ਉਹ ਛਤਰੀ ਛਤਰੀ ਲੱਗੀ ਪਈ ਆ, ਮੂੰਗੀ ਧੋਤੀ ਆ, ਫਾਲਤੂ ਕੰਮ ਨਿਕਲਿਆ ਜਿਹੜਾ ਟੁੱਟ ਬਲੱਟ ਜੀ ਸੀ ਤੇ ਸਾਬਤੀ ਨਿਕਲੇ ਇੰਨੀ ਕੁ। ਤੇ ਬਾਕੀ ਬਸ ਉਹ ਉਹਨਾਂ ਦਾਣਾ ਪਾਣੀ ਓਕੇ ਕਰਤਾ। ਤੇ ਬਾਕੀ ਬਣੇ ਰਹੋ, ਦਿਖਾਉਣਾ ਤੁਹਾਨੂੰ। ਤੇ ਬਾਕੀ ਬਸ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਬਾਕੀ ਬਸ ਮੂੰਗੀ ਮਾਂਗੀ ਧੋਤੀ ਸੀ, ਇਕੱਲੀ ਕਣਕ ਰਹਿ ਗਈ ਮੇਰੀ ਧੋਣ ਵਾਲੀ, ਤੇ ਉਹ ਵੀ ਧੋ ਦਿਆਂਗੇ, ਕਣਕ ਕੁਣਕ ਵੀ ਨਿਬੇੜ ਦਿਆਂਗੇ ਕੰਮ ਧੋਣ ਵਾਲਾ। ਤੇ ਬਾਕੀ ਬਸ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਬਾਏ ਬਾਏ ਸਾਰੀ ਵੀਡੀਓ।